ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰ ਰਹੇ ਹਾਂ ਹੌਜ਼ ਇਲਿਆਸ ਗੰਧੜ ਤੋਂ, ਮੈਂ ਵੀ ਵਸਨੀਕ ਇੱਥੋਂ ਦਾ। ਕਾਫੀ ਦਿਨਾਂ ਤੋਂ ਜਿਹੜੀਆਂ ਗੱਲਾਂ ਸੁਣਨ ਨੂੰ ਆ ਰਹੀਆਂ ਸੀਗੀਆਂ, ਇੱਕ ਮਾਤਾ ਕਾਫੀ ਦਿਨਾਂ ਤੋਂ ਬਿਮਾਰ ਸੀ, ਜਿਨ੍ਹਾਂ ਨੂੰ ਟੀਬੀ ਦੀ ਸ਼ਿਕਾਇਤ ਸੀ, ਪਹਿਲਾਂ ਵੀ ਹੋਈ ਤੇ ਬਾਅਦ ਚ ਠੀਕ ਹੋਣ ਤੋਂ ਬਾਅਦ ਟੀਬੀ ਦੀ ਸ਼ਿਕਾਇਤ ਦੁਬਾਰਾ ਹੋ ਗਈ। ਪਰ ਤੁਹਾਨੂੰ ਇਹ ਕਾਗਜ਼ ਦਿਖਾ ਰਹੇ ਹਾਂ, ਜਿਹੜਾ ਦੁਬਾਰਾ ਸਰਕਾਰੀ ਦਵਾਈ ਚੱਲ ਰਹੀ ਹੈ। ਮਹਿਸੂਸ ਕਦੋਂ ਹੋਇਆ ਸਾਨੂੰ ਖਬਰ ਕਰਨ ਦਾ, ਇਸ ਚੀਜ਼ ਜਨਤਾ ਤੱਕ ਕਰਨ ਦਾ ਕਿਉਂ ਆਈ ਗੱਲ, ਕਿਉਂਕਿ ਜਿਹੜਾ ਸਰਕਾਰੀ ਪੈਸਾ ਪੰਜਾਬ ਸਰਕਾਰ ਦੇ ਵੱਲੋਂ ਟੀਬੀ ਵਾਲੇ ਮਰੀਜ਼ਾਂ ਨੂੰ ਖਾਸ ਕਰਕੇ 1000 ਰੁਪਈਆ ਅਤੇ ਖੁਰਾਕ, ਇੱਕ ਪਾਸੇ ਤਾਂ ਕਹਿ ਰਹੇ ਨੇ ਵੀ ਅਸੀਂ ਪ੍ਰੋਪਰ ਤੌਰ ਤੇ ਉਪਲਬਧ ਕਰਾਵਾਂਗੇ, ਪਰ ਕੁਝ ਦਿਨਾਂ ਤੋਂ ਦਵਾਈ ਜ਼ਰੂਰ ਚੱਲ ਰਹੀ ਹੈ, ਪਰ ਘਰ ਦੇ ਵਿੱਚ ਜਿਹੜਾ ਰਾਸ਼ਨ ਨਹੀਂ ਰਹਿ ਗਿਆ। ਗਰੀਬੀ ਸੀਗੀ, ਛੇ ਬੱਚੀਆਂ ਜਿਨ੍ਹਾਂ ਦਾ ਅਗਾਂਹ ਸਭ ਨੂੰ ਪਤਾ ਵੀ ਧਨ ਪਰਾਇਆ ਹੁੰਦਾ ਧੀਆਂ। ਧੀਆਂ ਆਪਣੇ ਆਪਣੇ ਘਰ ਚਲ ਗਈਆਂ, ਆਪੋ ਆਪਣੇ ਘਰ ਸੰਭਾਲ ਲਏ, ਪਰ ਬੱਚਾ ਕੋਈ ਨਹੀਂ ਸੀ ਜਿਹੜਾ ਇਹਨਾਂ ਦੀ ਦੇਖ ਰੇਖ ਕਰ ਸਕਦਾ। ਮਾਤਾ ਕੋਲੇ ਬੈਠੇ ਆ ਇਹੀ ਗੱਲ ਕਰਨ ਲਈ ਵੀ ਅੱਜ ਜਿਹੜੀ ਤੁਹਾਡੇ ਨਾਲ ਬੀਤੀ, ਕੋਈ ਸਰਕਾਰ ਜਾਂ ਕਿਸੇ NRI ਵੀਰ ਦੀ ਸਹਾਇਤਾ ਮਿਲੀ ਜਾਂ ਨਹੀਂ ਮਿਲੀ। ਪਰ ਜਦੋਂ ਉਹਨਾਂ ਨੇ ਗੱਲਬਾਤ ਦੱਸੀ ਵੀ ਨਾ ਤਾਂ ਸਾਨੂੰ ਸਰਕਾਰ ਦੀ ਸਿਰਫ ਗੋਲੀ ਦੱਪਾ ਮਿਲਦਾ ਹੈ, ਇਹ ਤੋਂ ਵੱਧ ਕੁਝ ਨਹੀਂ। ਮੈਂ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹਾਂਗਾ ਵੀ ਜਿਹੜੇ ਤੁਸੀਂ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ, ਉਹ ਤੁਹਾਡੇ ਕਿੱਥੇ ਗਏ? ਤੁਸੀਂ ਕਹਿ ਰਹੇ ਹੋ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਫ੍ਰੀ ਹੈ, ਉਹ ਤੁਹਾਡੇ ਦਾਅਵੇ ਕਿੱਥੇ ਗਏ? ਤੁਸੀਂ ਕਹਿ ਰਹੇ ਹੋ ਜਿਹੜਾ ਟੀਬੀ ਦਾ ਮਰੀਜ਼ ਹੋਗਾ, ਪ੍ਰਤੀ 1000 ਰੁਪਈਆ ਸਾਡੇ ਵੱਲੋਂ ਦਿੱਤਾ ਜਾਊਗਾ, ਉਹ ਤੁਹਾਡੇ ਦਾਅਵੇ ਕਿੱਥੇ ਗਏ? ਤੁਸੀਂ ਕਹਿ ਰਹੇ ਹੋ ਪ੍ਰਤੀ ਜਿਹੜੀ ਖੁਰਾਕ ਹੋਏਗੀ ਟੀਬੀ ਵਾਲੇ ਮਰੀਜ਼ ਦੇ ਘਰ ਤੱਕ ਪਹੁੰਚਦੀ ਕਰਾਂਗੇ, ਪਰ ਉਹ ਕਿੱਥੇ ਗਈ? ਅਸੀਂ ਹੁਣ ਇਹੀ ਅਪੀਲ NRI ਵੀਰ, ਸਮਾਜ ਸੇਵੀ ਸੰਸਥਾ ਵੱਲੇ ਕਰਾਂਗੇ ਕਿ ਇਹਨਾਂ ਦੀ ਬਾਂਹ ਫੜੋ। ਇਹਨਾਂ ਦਾ ਜਿਹੜਾ ਇਲਾਜ ਹੈ, ਚਲੋ ਦਵਾਈ ਦੱਪਾ ਤਾਂ ਆ ਰਿਹਾ, ਜਿਹੜੀ ਖੁਰਾਕ ਹੈ, ਟੀਬੀ ਜਿਹੜੀ ਠੀਕ ਹੁੰਦੀ ਹੈ ਖੁਰਾਕ ਨਾਲ। ਜੇ ਖੁਰਾਕ ਨਹੀਂ ਹੈਗੀ ਤਾਂ ਕਦੇ ਇਹਦਾ ਇਲਾਜ ਨਹੀਂ ਹੋ ਸਕਦਾ ਪ੍ਰੋਪਰ ਤੌਰ ਤੇ। ਅੱਗੇ ਪਿੱਛੇ ਕਮਾਉਣ ਵਾਲਾ ਕੋਈ ਨਹੀਂ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਹੀ ਵਿਚਰਨੇ, ਕਾਫੀ ਇਹੋ ਜਿਹੇ ਲੋਕ ਦਿਸਦੇ ਨੇ, ਫਿਰ ਕਹਿੰਦੇ ਤੁਸੀਂ ਆ ਕੀ ਕਰ ਦਿੰਦੇ ਜੋ। ਅਸੀਂ ਜੋ ਕਰਦੇ ਹਾਂ ਸੱਚ ਕਰਦੇ ਹਾਂ, ਸੱਚਾਈ ਕਰਨੇ ਆ, ਜਨਤਾ ਕਰਨੇ ਆ, ਜਨਤਾ ਦਾ ਫਰਜ਼ ਹੈ ਇਹਨੂੰ ਇੱਕ ਵੀਡੀਓ ਨੂੰ ਤੁਹਾਡੇ ਇੱਕ ਉਂਗਲ ਦੇ ਨਾਲ, ਇੱਕ ਬਟਨ ਦੇ ਦਬਾਉਣ ਨਾਲ ਕਿਸੇ ਸੰਸਥਾ ਤੱਕ ਇਹ ਵੀਡੀਓ ਪਹੁੰਚੇ, ਇਹਨਾਂ ਦਾ ਜਿਹੜਾ ਰਹਿਣ ਬਸੇਰੇ ਤੇ ਜ਼ਿੰਦਗੀ ਜਿਹੜੀ ਆਉਣ ਵਾਲੀ ਜ਼ਿੰਦਗੀ ਸੌਖੇ ਤਰੀਕੇ ਨਾਲ ਕੱਟੀ ਜਾ ਸਕੇ। ਰਹਿਣ ਬਸੇਰੇ ਦੀ ਗੱਲ ਕਰ ਲਈ ਤਾਂ ਰਹਿਣ ਬਸੇਰਾ ਚਲੋ ਠੀਕ ਹੈ, ਬੱਚੀਆਂ ਨੇ ਝੋਨਾ ਤੱਪਾ ਲਾਇਆ, ਨਰਮੇ ਚੁੱਗੇ, ਤਾਲ ਪੁੱਟੇ, ਤੇ ਆਪਣਾ ਜਿਹੜਾ ਮਾਂ ਪਿਓ ਦੇ ਲਈ ਪੈਸਾ ਇਕੱਠਾ ਕਰਕੇ ਦੇ ਗਈਆਂ ਵੀ ਇਹਨਾਂ ਦੇ ਆਉਣ ਵਾਲਾ ਬੁਢੇਪਾ ਜਿਹੜਾ ਸੌਖੇ ਤਰੀਕੇ ਨਾਲ ਕੱਟਿਆ ਜਾ ਸਕੇ। ਪਰ ਪਰਮਾਤਮਾ ਨੂੰ ਇਹ ਚੀਜ਼ ਨਹੀਂ ਮਨਜ਼ੂਰ ਹੋਈ, ਘਰ 'ਚ ਦੁੱਖ ਤਕਲੀਫਾਂ ਦੇਤੀਆਂ। ਦੁੱਖ ਤਕਲੀਫਾਂ ਤੋਂ ਬਾਅਦ ਕੀ ਹੋਇਆ ਵੀ ਜਿਹੜਾ ਪੈਸਾ ਸੀਗਾ ਖਰਚ ਹੋ ਗਿਆ। ਇਸ ਟਾਈਮ ਦੀ ਗੱਲ ਕਰ ਲਈਏ ਤੇ ਇਹਨਾਂ ਕੋਲੇ 1 ਰੁਪਈਏ ਤੱਕ ਵੀ ਨਹੀਂ ਹੈਗਾ ਜਿਹੜਾ ਦੁਕਾਨ ਤੋਂ ਜਾ ਕੇ ਕੋਈ ਸੌਦਾ ਲੈ ਸਕਣ। ਮੇਰੀ NRI ਵੀਰਾਂ ਕੋਲ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਹ ਵੀਡੀਓ ਵੇਂਹਦਿਆਂ ਇਸ ਨੰਬਰ ਸਕਰੀਨ ਤੇ ਦੇ ਦਿਆਂਗੇ, ਉਸ ਨੰਬਰ ਤੇ ਤੁਸੀਂ ਸਿੱਧਾ ਸੰਪਰਕ ਕਰਕੇ, ਸਿੱਧਾ ਸੰਪਰਕ ਕਰੋ, ਉਹਦੇ ਘਰ ਆ ਕੇ ਉਹਦੇ ਹਾਲਾਤ ਵੇਖੋ, ਆਸ-ਪਾਸੋਂ ਪੁੱਛੋ ਵੀ ਵਾਕਿਆ ਇਹ ਜ਼ਰੂਰਤਮੰਦ ਲੋਕ ਹੈ। ਅਗਰ ਜ਼ਰੂਰਤ ਹੈ ਤਾਂ ਤੁਸੀਂ ਦੇ ਦਿਓ, ਨਹੀਂ ਹੈ ਤੇ ਜ਼ਰੂਰਤ ਬੇਸ਼ੱਕ ਵਾਪਸ ਮੁੜ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਪਰ ਕਾਫੀ ਦਿਨਾਂ ਤੋਂ ਬਿਮਾਰੀ ਦੇ ਗੂੰਜਦਿਆਂ ਹੋਇਆਂ ਅਸੀਂ ਘਰ ਦੇ ਹਾਲਾਤ ਵੇਖੇ। ਮੈਂ ਵੀ ਖੁਦ ਵਸਨੀਕ ਹਾਂ ਗੰਧੜ ਦਾ, ਪਰ ਮੈਨੂੰ ਇਹ ਵੀਡੀਓ ਪਾਉਣ ਦਾ ਕੋਈ ਸ਼ੌਂਕ ਨਹੀਂ ਸੀ, ਪਰ ਮਜਬੂਰੀ ਬਣ ਗਈ ਕਿ ਇਸ ਘਰ ਦੇ ਹਾਲਾਤ ਦੇਖ ਕੇ। ਮੈਂ ਰਾਜ ਮਿਸਤਰੀ ਦਾ ਕੰਮ ਕਰਦਾ, ਨਾਲ ਕੰਮ ਲੱਗਿਆ ਸੀ। ਮੈਨੂੰ ਆਸ ਪੜੋਸ ਨੇ ਜਦੋਂ ਮਜਬੂਰੀ ਦੱਸੀ ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਜਨਤਕ ਕਰਾਂਗੇ, ਸੰਸਥਾ ਬੜਾ ਹੀ ਬੈਠੀ ਹੈ, ਜਿਹੜੀ ਕੁਛ ਨਾ ਕੁਛ ਲੈ ਕੇ ਪਹੁੰਚੇਗੀ ਤੇ ਉਮੀਦ ਕਰਨਾ ਵੀ ਪਹੁੰਚੇਗੀ। ਅਸੀਂ ਵੀਡੀਓ ਦੇ ਵਿੱਚ ਨੰਬਰ ਦੇ ਦਿਆਂਗੇ, ਕਿਉਂਕਿ ਉਹਨਾਂ ਕੋਲੇ ਜਿਹੜਾ ਫੋਨ ਦੀ ਗੱਲ ਕਰੀਏ, ਫੋਨ ਛੋਟਾ ਹੈ, ਉਹਨਾਂ ਤੇ ਕੋਈ ਇਹੋ ਜਿਹਾ ਨਾ ਤਾਂ ਗੂਗਲ ਪੇ ਹੋ ਸਕਦੇ। ਆਪਾਂ ਗੂਗਲ ਪੇ ਦੀ ਗੱਲ ਕਰ ਲਈ ਜਾਂ ਅਕਾਊਂਟ ਦੀ ਗੱਲ ਕਰ ਰਹੀ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਅਕਾਊਂਟਾਂ ਦੇ ਵਿੱਚ ਵੀ ਹੇਰਾ ਫੇਰੀ ਹੋ ਰਹੀ ਹੈ। ਕਈ ਕਾਫਰ ਪੱਤਰਕਾਰਾਂ ਦੇ ਨਾਲ ਕਈ ਵਾਰ ਗੱਲ ਕਰਨੇ, ਵੀਡੀਓ ਵਾਇਰਲ ਹੁੰਦੀਆਂ ਨੇ ਤੇ ਉਹਨਾਂ ਦਾ ਜਿਹੜਾ ਪੈਸਾ ਉਹਨਾਂ ਕੋਲ ਨਹੀਂ ਪਹੁੰਚਦਾ। ਪਰ ਅਸੀਂ ਇਹ ਚਾਹਾਂਗੇ ਸਾਡੀ ਵੀਡੀਓ ਦੌਰਾਨ ਨੰਬਰ ਤੇ, ਦਿੱਤੇ ਹੋਏ ਨੰਬਰ ਤੇ ਸਿੱਧਾ ਸੰਪਰਕ ਕਰੋ, ਸਿੱਧੀ ਆ ਕੇ ਹੈਲਪ ਕਰੋ, ਪਤਾ ਚੱਲ ਜਾਏਗਾ ਵੀ ਠੀਕ ਹੈ, ਵਾਕਿਆ ਇਸ ਬੰਦੇ ਨੂੰ ਲੋੜ ਸੀਗੀ। ਆ ਜਾਓ, ਤੁਹਾਨੂੰ ਇਹ ਮਾਤਾ ਨਾਲ ਵੀ ਗੱਲ ਕਰਾ ਦਿੰਨੇ ਆ, ਤੁਹਾਨੂੰ ਨਾਂ ਵੀ ਜਾਣੂ ਕਰਵਾ ਦਿਆਂਗੇ। ਹਾਂਜੀ ਮਾਤਾ ਜੀ, ਨਾਮ ਤੁਹਾਡਾ ਕੀ ਹੈ?
ਅਮਰੋ ਬਾਈ ਜੀ।
ਹਾਂਜੀ।
ਅਮਰੋ ਬਾਈ, ਬਹੁਤ ਦੁਖੀ ਹੈਗੀ ਹੌਜ਼ ਖਾਸ ਗੰਧੜ ਵਿੱਚੋਂ। ਤੀਜਾ ਸਮਾਂ ਹੋ ਗਿਆ ਟੀਬੀ ਆਉਣ ਵਾਲੀ, ਕੋਈ ਦਵਾਈ ਮੈਨੂੰ ਜਿਹੜੀ ਹੈ ਸਰਕਾਰੀ ਮਿਲ ਰਹੀ ਹੈ ਇਹਦੀ ਟੀਬੀ ਦੀ, ਉਹ ਕੋਈ ਖੁਰਾਕ ਨਹੀਂ ਮਿਲ ਰਹੀ। ਰੋਟੀ ਸੁੱਕੀ ਖਾ ਲੈਂਦੇ ਲੂਣ ਨਾਲ, ਚਿੱਟੇ ਨਾਲ ਖਾ ਕੇ ਗੁਜ਼ਾਰਾ ਕਰਦੀ ਆ। ਗਾਂ ਬੰਨ੍ਹੀ, ਉਹਦਾ ਪਾਈਆ ਦੁੱਧ ਹੈਗਾ, ਚਾਹ ਪੀ ਲੈਂਦੇ ਬਣਾ ਕੇ। ਉਹ ਵੀ ਕੋਈ ਕੁੜੀ ਆਂਦੀ, 5 ਦਿਨ ਰਹਿੰਦੀ, ਕੋਈ 10 ਦਿਨ ਰਹਿੰਦੀ, 15 ਦਿਨ ਰਹਿੰਦੀ, ਉਹਨੂੰ ਖਾਣਾ ਕਿੱਥੋਂ ਲਿਆ ਕੇ ਖਵਾਵਾਂ, ਆਪ ਕਿੱਥੋਂ ਖਾਵਾਂ? ਬੱਚਾ ਦੋਹਤਾ ਰੱਖਾ ਸੀ, ਅਜੇ ਬੱਚਾ 5 ਸਾਲਾਂ ਦਾ ਹੈ। ਬੜੀ ਮਜਬੂਰੀ ਹੋ ਰਹੀ ਹੈ, ਬਹੁਤ ਬਹੁਤ ਦੁਖੀ ਆ ਗਿਆ। ਕੋਈ
ਮਾਤਾ, ਰੋ ਨਾ, ਰੋ ਨਾ, NRI ਵੀਰ ਵੇਖਦੇ ਨੇ, ਉਹ ਤੁਹਾਡੀ ਗੱਲ ਨੂੰ ਸੁਣਨਗੇ, ਤੁਹਾਡੇ ਤੱਕ ਪਹੁੰਚਣਗੇ।
ਆਦੀ ਸਹਾਇਤਾ ਨਹੀਂ ਕੋਈ ਕਰ ਰਹੀ, ਕੋਈ ਸਰਕਾਰ ਨਹੀਂ। ਤਿੰਨ ਵਾਰੀ ਦਾਖਲ ਹੋ ਚੁੱਕੀ ਆਂ, ਅਭੀ ਨਹੀਂ ਬਿਮਾਰੀ ਕਟੀ ਚ ਰਹੀ, ਰੇਸ਼ਾ ਬਣ ਬਣ ਕੇ ਨਾਲੀਆਂ ਵਿੱਚੋਂ ਆਂਦਾ ਹੈ। ਟੀਬੀ ਦੀ ਦਵਾ ਖਾ ਰਹੀ ਆਂ ਦੀ, ਕੋਈ ਖੁਰਾਕ ਨਹੀਂ, ਕੋਈ ਆਂਡਾ ਨਹੀਂ, ਕੋਈ ਮੀਟ ਨਹੀਂ, ਕੋਈ ਸੌਦਾ ਨਹੀਂ, ਘਰੇ ਕੋਈ ਰੁਪਈਆ ਨਹੀਂ ਹੈਗਾ, ਕੋਈ ਵਹੀਕਲ ਨਹੀਂ ਸਾਡੇ ਕੋਲ ਆਇਆ ਜਿਹਦੇ ਤੇ ਚਲੇ ਜਾਈਏ। ਬੱਚਾ ਸਾਡੇ ਕੋਲ ਹੈ ਨਹੀਂ ਮੁੰਡਾ, ਕੁੜੀਆਂ ਦਾ ਤਨ ਹੈਗਾ ਜੀ, ਸਾਡੇ ਕੋਲ ਕੁਛ ਵੀ ਨਹੀਂ ਹੈਗਾ। ਬੱਚਿਆਂ ਨੇ ਕੋਈ ਮਕਾਨ ਪਾਇਆ, ਸੁੱਧ ਕੀਤੇ, ਜਦੋਂ ਮਿਹਨਤ ਕਰਕੇ, ਉਹਨਾਂ ਕੋਲ ਵੀ ਕੁਛ ਨਹੀਂ ਦਿੱਤਾ ਗਿਆ ਸਾਥੋਂ। ਅਸੀਂ ਭੁੱਖੇ ਬੈਠੇ ਹਾਂ ਇਸ ਤਰ੍ਹਾਂ ਦੇ, ਸਾਡੀ ਗਊ ਵੀ ਭੁੱਖੀ, ਅਸੀਂ ਵੀ ਭੁੱਖੇ ਬੈਠੇ ਹਾਂ। ਬੜੇ ਗਰੀਬ, ਬਹੁਤ ਜ਼ਿਆਦਾ ਜਨਤਾ ਬੜੀ ਹੈ। ਇੱਕ ਵਿਖਦਾ ਨਹੀਂ ਹੈਗਾ, ਸਾਰਾ ਧੁੰਦਲਾ ਨਿਗ੍ਹਾ ਆਂਦਾ, ਹਨੇਰਾ ਹੀ ਵਿਖਦਾ ਪਿਆ ਹੈ। ਜੋ ਟੀਬੀ ਹੋਣ ਦੇ ਨਾਲ ਨਿਗਾਹ ਵੀ ਬਹਿ ਗਈ। ਮੇਰਾ ਆਦਮੀ ਵੀ ਕੰਮ ਕਰਨ ਵਾਲਾ ਨਹੀਂ ਹੈਗਾ, ਪੇਟ ਮੇਂ ਸੋਜ ਦਰਦ ਰਹਿੰਦਾ ਹੈ, ਲੱਕ ਤੇ ਸੱਟ ਲੱਗੀ ਹੋਈ ਹੈ, ਉਹ ਵੀ ਨਹੀਂ ਕੰਮ ਕਰ ਸਕਦਾ, ਦਿਹਾੜੀ ਦੱਪਾ ਕੁਛ ਵੀ ਨਹੀਂ ਕਰਨ ਵਾਲੇ ਅਸੀਂ ਹੈ। ਅਸੀਂ ਬੜੇ ਦੁਖੀ ਹੈਗੇ, ਪਰੇਸ਼ਾਨ ਬਹੁਤ ਹੋਣੇ ਆ। ਸਾਡੀ ਜ਼ਿੰਦਗੀ ਸੁਖੀ ਦੀ ਲੰਘਾ ਦਿਓ ਜੀ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਨੇ ਆ, ਬੜੇ ਦੁਖੀ ਤੋਂ ਬੜੇ ਦੁਖੀ ਹੈ, ਕੋਈ ਸਾਡੀ ਸਹਾਇਤਾ ਕਰ ਦਿਓ, ਬੜੀ ਅਸੀਂ ਮਿਹਰਬਾਨੀ ਹੋਵਾਂਗੇ। ਸਾਡੀ ਜ਼ਿੰਦਗੀ ਸੌਖੀ ਲੰਘ ਜਾਵੇ, ਰਾਸ਼ਨ ਪਾਣੀ ਸਾਡੇ ਕੋਲ ਹੋਵੇ, ਖਾਣ ਨੂੰ ਦਾਣਾ ਪੱਕਾ ਹੋਵੇ, ਦੁੱਧ ਹੋਵੇ, ਘਿਓ ਹੋਵੇ। ਅਸੀਂ ਖਾਣ ਵਾਲਾ ਕਿੱਧਰ, ਕੋਈ ਸਾਡੇ ਨਹੀਂ ਹੈਗਾ ਕਰਨ ਵਾਲਾ। ਅਸੀਂ ਕਿੱਧਰ ਜਾਈਏ, ਕਿੱਥੇ ਮਰੀਏ, ਅਸੀਂ ਕਿਹੜੇ ਪਾਸੇ ਜਾਈਏ? ਅਸੀਂ ਬੜੇ ਦੁਖੀ ਹੋ ਰਹੇ ਹਾਂ ਦੇ। ਇਸ ਘਰ ਵਿੱਚ ਪਰੇਸ਼ਾਨੀ ਬੜੀ ਹੈ, ਕੋਈ 1000 ਰੁਪਈਆ ਨਹੀਂ, ਕੋਈ 500 ਨਹੀਂ, ਗੌਰਮਿੰਟ ਵੱਲੋਂ ਕੁਛ ਵੀ ਨਹੀਂ ਆਂਦਾ। ਖਾਤਾ ਸਾਫ਼ ਹੈ ਬੇਟਾ, ਜ਼ੀਰੋ ਵਾਲਾ, ਕੁਛ ਵੀ ਨਹੀਂ ਸਾਡੇ ਕੋਲ ਹੈਗਾ। ਅਗਾਂਹ ਆਉਣ ਵਾਲੇ ਸਮੇਂ ਨਾਲ ਕੀ ਬਣਨਾ ਹੈ? ਜੇ ਸਾਡੇ ਕੋਲ ਵਿੱਚ ਮੂੰਹ ਤੇ ਟੱਟੀ ਨਿਕਲੇ, ਅਸੀਂ ਕਿਆ ਕਰਾਂਗੇ? ਜੇ ਕੋਈ ਸਾਡੇ ਕੋਲ ਹੋਵੇਗਾ, ਕੋਈ ਸੰਭਾਲੇਗਾ, ਅਸੀਂ ਕਿਆ ਕਰਾਂਗੇ? ਕਿਤਨੀ ਜ਼ਿੰਦਗੀ ਹੈ, ਕਿਤਨੀ ਨਹੀਂ ਕੀ, ਸਾਡੀ ਸੁੱਖ ਦੀ ਜ਼ਿੰਦਗੀ ਲੰਘਾਓ ਜੀ। ਬੇਟਾ, ਧੀਆਂ ਪੁੱਤ ਨੇ, ਕੋਈ ਮਾਂ ਪਿਓ ਨੇ, ਕੋਈ ਵੀ ਹੈ, ਸਾਡੇ ਸੁੱਖ ਦੀ ਜ਼ਿੰਦਗੀ ਲੰਘਾ ਦਿਓ, ਜਾਂ ਸਾਨੂੰ ਰੱਬ ਮੌਤ ਦੇ ਦੇਵੇ। ਸਾਡੇ ਕੋਲ ਕੁਛ ਵੀ ਨਹੀਂ ਹੈਗਾ, ਅਸੀਂ ਅੰਨ੍ਹੇ ਮੂਹਰੇ, ਵਿਖਦਾ ਵੀ ਨਹੀਂ, ਭਾਂਡਾ ਵੀ ਨਹੀਂ ਮਾਂਜ ਸਕਨੇ ਅਸੀਂ।
ਗੱਲ ਕਰ ਲਈਏ, ਮਾਤਾ ਨਾਲ ਗੱਲ ਕੀਤੀ, ਉਹਨਾਂ ਕਿਹਾ ਅਸੀਂ ਅੰਨ੍ਹੇ ਮੂਹਰੇ ਹੈਗੇ ਆ, ਸਾਨੂੰ ਕੋਈ ਦਿਸਦਾ ਨਹੀਂ, ਜਾਂ ਕੋਈ ਸਾਨੂੰ ਮੌਤ ਦੇ ਦੇਵੇ। ਮੌਤ ਦੇਣ ਵਾਲਾ ਕੌਣ ਹੈ? ਪਰਮਾਤਮਾ। ਖੋਹਣ ਵਾਲਾ ਵੀ ਉਹ ਪਰਮਾਤਮਾ ਹੈ। ਹੀਲੇ ਨਾਲ ਵਸੀਲਾ ਹੁੰਦਾ ਹੈ, ਹੀਲਾ ਤੁਸੀਂ ਕਰ ਦੇਣਾ, ਵੀਡੀਓ ਅਸੀਂ ਪਾਤੀ, ਵੀਡੀਓ ਨੂੰ ਸ਼ੇਅਰ ਤੁਸੀਂ ਕਰ ਦੇਣਾ। ਤੁਹਾਡੀ ਇੱਕ ਉਂਗਲ ਦੱਬਣ ਦੇ ਨਾਲ ਅਗਰ ਇਸ ਮਾਤਾ ਦੀ ਜ਼ਿੰਦਗੀ ਬਣਦੀ ਹੈ ਤਾਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਤੁਸੀਂ ਵੀ ਤੁਹਾਡੇ ਇੱਕ ਦਾਨ ਜਿਹੜਾ ਤੁਹਾਡਾ, ਤੁਸੀਂ ਉਹ ਦਾਨ ਨਹੀਂ ਕਰ ਸਕਦੇ, ਪਰ ਇੱਕ ਬਟਨ ਦੱਬ ਕੇ ਇਸ ਚੀਜ਼ ਨੂੰ ਸਾਬਤ ਕਰ ਸਕਦੇ ਹੋ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਵੀ ਨਹੀਂ ਰਹਿ ਗਿਆ ਜਿਹੜਾ ਦੁੱਖ ਦੇ ਨਾਲ ਜੂਝਦਾ ਹੋਇਆ ਪਰਮਾਤਮਾ ਦੇ ਘਰ ਨੂੰ ਪਿਆਰਾ ਹੋ ਜਾਵੇ। ਹਾਂਜੀ।
ਇੱਕ ਸਾਡੇ ਸਰਪੰਚ ਨੇ 500 ਰੁਪਈਆ ਜ਼ਰੂਰ ਦਿੱਤਾ ਏ। ਕੋਈ ਮਿੰਨਤਾਂ ਕੀਤੀਆਂ ਨੇ, ਤਰਲੇ ਕੀਤੇ ਨੇ, ਇਹ ਨਹੀਂ ਦਿੰਦਾ ਕੋਈ ਵੀ। ਸਾਡੇ ਕੁਛ ਵੀ ਨਹੀਂ ਕੋਈ ਸੁਣਾਈ ਕਰਦਾ। ਮੈਂਬਰ ਸਰਪੰਚ ਵੋਟਾਂ ਲੈ ਕੇ ਚਲੇ ਜਾਂਦੇ ਨੇ, ਸਾਡੇ ਕੋਲ ਕੋਈ ਕੁਛ ਵੀ ਨਹੀਂ ਕਿਸੇ ਤਰ੍ਹਾਂ ਦਾ ਵੀ ਹੈਗਾ। ਬੜੀਆਂ ਮਿੰਨਤਾਂ ਕੀਤੀਆਂ ਨੇ, ਕੋਈ ਪਿੰਡ ਵਿੱਚੋਂ ਪੈਸਾ ਇਕੱਠਾ ਕਰ ਤੇ ਇਲਾਜ ਕਰਾ ਦਿਓ, ਉਗਰਾਹੀ ਕਰ ਦਿਓ, ਕੋਈ ਨਹੀਂ ਸਾਡੀ ਬਾਂਹ ਫੜਦਾ ਹੈਗਾ। ਇਸ ਬੱਚੇ ਨੇ ਆ ਕੇ ਬਾਂਹ ਫੜੀ, ਹਾਲਤ ਵੇਖ ਕੇ ਇਹ ਕੰਮ ਕਰਦਾ ਆਇਆ। ਇਸ ਨੂੰ ਬੱਚੇ ਨੂੰ ਪਤਾ, ਤੀਜਾ ਸਾਲ ਹੋ ਗਿਆ, ਟੀਬੀ ਦੀ ਬਿਮਾਰੀ ਹਟ ਕੇ ਦੁਬਾਰਾ ਫੇਰ ਹੋ ਗਈ ਹੈ ਇਹਦੀ। ਕੋਈ ਇਲਾਜ ਕਰਾਵਣ ਵਾਲਾ ਨਹੀਂ ਹੈਗਾ, ਕੋਈ ਲਿਜਾਵਣ ਵਾਲਾ ਵਹੀਕਲ ਨਹੀਂ ਹੈਗਾ। ਸਾਈਕਲ ਟੁੱਟਾ ਜਿਹਾ ਸਾਡੇ ਕੋਲ ਹੈਗਾ ਏ। ਅਸੀਂ ਦੋਵੇਂ ਮੀਆਂ ਬੀਬੀ ਬਹੁਤ ਦੁਖੀ ਏ। ਉਸ ਨੂੰ ਵੀ ਨਿਗ੍ਹਾ ਨਹੀਂ ਆਤਾ, ਹਮਾਰੇ ਵੀ ਨਹੀਂ ਆਂਦਾ, ਮੈਨੂੰ ਲੱਗਦਾ ਵੀ ਕਿਵੇਂ ਰਾਤ ਹੀ ਪਈ ਖੜੀ ਹੁੰਦੀ ਏ। ਕੋਈ ਸਾਡੀ ਨਹੀਂ ਬਾਂਹ ਫੜਨ ਵਾਲਾ ਹੈਗਾ। ਸਾਡੇ ਮੁੰਡਾ ਹੁੰਦਾ ਤਾਂ ਚਲੋ ਕੋਈ ਬਾਂਹ ਫੜਦਾ, ਸਾਡੇ ਕੋਈ ਨਹੀਂ ਬਾਂਹ ਫੜਨ ਵਾਲਾ। ਜਵਾਈ ਵੀ ਨਸ਼ੇ ਪੱਤਿਆਂ ਵਾਲੇ ਟੱਕਰੇ ਨੇ ਅੱਗੋਂ, ਕੋਈ ਨਹੀਂ ਬਾਂਹ ਫੜਨ ਵਾਲਾ ਹੈਗਾ। ਕੋਈ ਪੁੱਛਾ ਜਾਵੇ ਆਂਢ ਗੁਆਂਢ ਤੋਂ ਲੈ ਕੇ ਵੀ ਕਿਸੇ ਤਰ੍ਹਾਂ ਨਾਲ ਸਰਕਲ ਚੱਲਦਾ ਪਿਆ ਹੈ, ਰੋਟੀ ਪਕਾਉਣ ਵਾਲਾ ਵੀ ਨਹੀਂ ਹੈਗਾ। ਜੇ ਕੋਈ ਖਾਣਾ ਹੋਵੇਗਾ ਤੇ ਪਕਾ ਕੇ ਦੇਵੇਗਾ, ਆਂਢ ਗੁਆਂਢ ਵਿੱਚ ਪਕਾਵੇਗਾ ਜਾਂ ਕਰੇਗਾ ਸਹਾਇਤਾ, ਕਿ ਨਹੀਂ ਤਾਂ ਕੋਈ ਨਹੀਂ ਬਾਂਹ ਫੜਦਾ ਹੈਗਾ, ਕੋਈ ਨਹੀਂ। ਐਸੇ ਤਰ੍ਹਾਂ ਅਸੀਂ ਬੇਨਤੀ ਕਰਨੇ ਹੱਥ ਬੰਨ੍ਹ ਕੇ, ਸਾਡਾ ਕੋਈ ਇਲਾਜ, ਸਾਨੂੰ ਖੁਰਾਕ ਮਿਲੇ, ਕੋਈ 4 ਸਾਲ ਜ਼ਿੰਦਗੀ ਸਾਡੀ ਸੌਖੀ ਟੱਪ ਜਾਵੇ। ਅਸੀਂ ਆਹ ਕਰਨੇ। ਅੱਗੇ ਬੋਲੋ।
ਮਾਤਾ ਅਮਰੋ ਬਾਈ ਨੇ ਗੱਲ ਕੀਤੀ ਹੈ ਕਿ ਜਿਹੜੀ ਸਾਡੀ ਜ਼ਿੰਦਗੀ ਹੈ ਸੌਖੇ ਤਰੀਕੇ ਨਾਲ ਬਤੀਤ ਹੋ ਜਾਵੇ, ਕੋਈ ਸਾਡੀ ਬਾਂਹ ਫੜੇ। ਆਹ ਤਸਵੀਰਾਂ 'ਚ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਇਹਨਾਂ ਦਾ ਪਤੀ ਹੈ, ਆਹ ਤਸਵੀਰਾਂ ਦੇਖਦੇ ਹੋ, ਜਿਹੜਾ ਝੋਨਾ, ਤੁਹਾਨੂੰ ਪਤਾ ਅੱਜ ਕੱਲ੍ਹ ਝੋਨੇ ਦਾ ਸੀਜ਼ਨ ਹੈ ਤੇ ਆਪਣੀਆਂ ਚਾਰ ਮੁੰਜਰਾਂ ਚੁੱਗ ਕੇ ਜਿਹੜਾ ਰੋਟੀ ਦਾ ਗੁਜ਼ਾਰਾ ਸ਼ੁਰੂ ਕਰਦਾ ਹੈ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਨੂੰ, ਤੁਹਾਡੀ ਇੱਕ ਉਂਗਲ ਦਾ ਕੁਛ ਨਹੀਂ ਜਾਣਾ, ਤੁਹਾਡੀ ਇੱਕ ਉਂਗਲ ਲੱਗਣੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੇ ਇਹਨਾਂ ਦੀ ਮਦਦ ਹੋ ਸਕਦੀ। ਮੈਂ ਤੁਹਾਡਾ ਆਪਣਾ ਗੁਰਦੀਪ, ਹਰ ਵਾਰ ਤੁਹਾਡੀ ਤਰ੍ਹਾਂ ਇਸ ਤਰ੍ਹਾਂ ਦੀ ਅਪਡੇਟ ਦੁਖੀ ਪਰਿਵਾਰਾਂ ਦੇ ਲੈ ਕੇ ਤੁਹਾਡੇ ਤੱਕ ਪਹੁੰਚਾਂ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਤਬ ਤੱਕ ਦੇ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਗੁਰਦੀਪ, ਧੰਨਵਾਦ।